ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਆਪ ਜੀ ਨੂੰ ਮੇਰੇ ਸਵਾਲ ਹੈ ਕਿ ਆਪਾਂ ਕਿਹਾ ਸੀ ਕਿ ਬਦਲਾਅ ਆਵੇਗਾ ਪੰਜਾਬ ਦਾ, ਜਦੋਂ ਸਰਕਾਰ ਬਣੇਗੀ ਤੇ ਸਰਕਾਰ ਬਣਦਿਆਂ ਸਾਰ ਹੀ ਆਮ ਲੋਕਾਂ ਦੇ ਲਈ ਬਦਲਾਅ ਕੋਈ ਨਹੀਂ ਆਇਆ, ਸਰਮਾਏਦਾਰਾਂ ਲਈ ਬਦਲਾਅ ਆ ਗਏ, ਜਿਹਦੇ ਵਿੱਚ ਤੁਸੀਂ ਗਰੀਬ ਸਭਾਵਾਂ ਦਾ, ਸਹਿਕਾਰੀ ਸਭਾਵਾਂ ਦਾ, ਸਾਰੇ ਰੁਜ਼ਗਾਰਾਂ ਦਾ ਬਦਲਾਅ ਜਿਹੜਾ ਉਹ ਸਰਮਾਏਦਾਰਾਂ ਨੂੰ ਦੇ ਦਿੱਤਾ। ਤੁਹਾਡੀ ਸਰਕਾਰ ਵੇਲੇ, ਪਿਛਲੀਆਂ ਸਰਕਾਰਾਂ ਵੇਲੇ ਵੀ 3-3 ਹਜ਼ਾਰ ਕਰੋੜ ਦੇ ਪ੍ਰੋਜੈਕਟ ਨਹਿਰਾਂ ਦੇ ਚੱਲਦੇ ਸਨ। ਸਰਕਾਰਾਂ ਸੋਚਦੀਆਂ ਸਨ ਲੇਬਰ ਸਭਾਵਾਂ ਨੂੰ ਕੰਮ ਦੇਣੇ ਆ, ਉਹਨਾਂ ਦੀ ਉਸ ਸਮੇਂ ਦੀ ਲਿਮਟ ਦੇ ਹਿਸਾਬ ਦੇ ਨਾਲ ਸਾਰੀਆਂ ਛੋਟੀਆਂ ਛੋਟੀਆਂ 5-500 ਫੁੱਟ ਦੇ ਰੀਚਾਂ ਬਣਾ ਕੇ ਲਾਈਨਿੰਗਾਂ ਦੇ ਕੰਮ ਕੀਤੇ। ਜਦੋਂ ਪੱਕੀਆਂ ਹੋਈਆਂ ਨਹਿਰਾਂ, ਤੇ ਹੁਣ ਵੀ ਉਹ ਪੱਕੀਆਂ ਜਾਂ ਨਹਿਰਾਂ 250-250 ਫੁੱਟ ਦੇ ਕੰਮ ਕਰਵਾਏ ਲੇਬਰ ਸਹਿਕਾਰੀ ਸਭਾਵਾਂ ਨੂੰ ਦੇ ਕੇ, ਉਹ ਵੀ ਪ੍ਰੋਜੈਕਟ ਦੇ ਕੰਮ ਸੀ। ਤੇ ਆਪ ਦੇ ਅਧਿਕਾਰੀ ਜਿਹੜੇ ਆ ਉਹ ਮਨਮਾਨੀਆਂ ਕਰਦੇ ਹੋਏ ਆਪ ਦੀ ਸਰਕਾਰ ਵੇਲੇ ਬਾਹਰੋਂ ਅਸਾਮ ਤੋਂ, ਬਿਹਾਰ ਤੋਂ ਜਿਹੜੀਆਂ ਕੋਆਪਰੇਟਿਵ ਸਹਿਕਾਰੀ ਸਭਾਵਾਂ ਲਿਆ ਕੇ ਕੰਮ ਕਰਵਾਉਣ ਡਏ ਨੇ। ਬਹਾਨਾ ਇਹ ਆ ਕਿ ਆਨਲਾਈਨ ਟੈਂਡਰ ਨੇ, ਕਿਉਂਕਿ ਆਨਲਾਈਨ ਟੈਂਡਰ ਜਿਨ੍ਹਾਂ ਦੀ 5-500 ਕਰੋੜ ਦੀ ਲਿਮਟ ਆ, ਉਹਨਾਂ ਵਾਸਤੇ ਤੁਸੀਂ ਇਹ ਕੰਮ ਕੱਢੇ ਆ ਤੇ ਜਿਹੜੇ ਕੋਆਪਰੇਟਿਵ ਸਹਿਕਾਰੀ ਸਭਾਵਾਂ ਗਰੀਬ ਆ, ਉਹਨਾਂ ਦਾ ਸਾਰਾ ਹੱਕ ਖੋਹ ਕੇ ਸਰਮਾਏਦਾਰਾਂ ਦੇ ਝੋਲੀ ਵਿੱਚ ਪਾ ਦਿੱਤਾ ਜੀ। ਛੋਟੇ ਕੰਮ ਕੱਢ ਹੀ ਨਹੀਂ ਰਹੇ ਤੁਹਾਡੇ ਅਧਿਕਾਰੀ, ਤੁਹਾਡੀ ਸਰਕਾਰ ਛੋਟੇ ਕੰਮ ਲਾ ਹੀ ਨਹੀਂ ਰਹੀ। ਸਭ ਤੁਹਾਡੇ ਅਫਸਰਾਂ ਦੀ ਮਿਲੀ ਭੁਗਤ ਹੈ, ਤੁਹਾਡੀ ਕੋਈ ਪੇਸ਼ ਨਹੀਂ ਜਾਂਦੀ। ਤੁਸੀਂ ਕਮੇਟੀਆਂ ਦੇ ਵਿੱਚ ਹੀ ਸਾਰ ਦਿੰਦੇ ਲੋਕਾਂ ਦਾ ਜੀ ਅਸੀਂ ਬਦਲਾਅ ਕਰ ਦਿੱਤਾ। 12 ਸਾਲ ਤੁਹਾਡੇ ਨਾਲ ਮੈਂ ਸੁਖਦੇਵ ਸਿੰਘ ਸਰਜਾ ਪਾਰਟੀ ਦੇ ਵਿੱਚ ਗਾਲ ਛੱਡੇ, ਪਰ ਤੁਹਾਡਾ ਬਦਲਾਅ ਵੇਖ ਕੇ ਤੁਹਾਡੇ ਤੋਂ ਇੰਨਾ ਮਨ ਖੱਟਾ ਹੋਇਆ ਵੀ ਇਹ ਸਰਕਾਰ ਦਾ ਖਹਿੜਾ ਛੱਡ ਦੇਣਾ ਚਾਹੀਦਾ ਸਾਰਿਆਂ ਨੂੰ। ਇਹ ਬਦਲਾਅ ਨਹੀਂ ਹੈ ਇਹਨਾਂ ਦਾ, ਸਰਮਾਏਦਾਰੀ ਦਾ ਬਦਲਾਅ ਹੈ ਕਿ ਸਰਮਾਏਦਾਰਾਂ ਨੂੰ ਹੀ ਕੰਮ ਦੇਣੇ ਆ, ਸਰਮਾਏਦਾਰਾਂ ਨੂੰ ਹੀ ਨੌਕਰੀਆਂ ਦੇਣੀਆਂ। ਕਿਸੇ ਗਰੀਬ ਨੂੰ ਕੋਈ ਨੌਕਰੀ ਨਹੀਂ ਮਿਲਦੀ, ਆਪਣੇ ਹੀ ਚਹੇਤਿਆਂ ਨੂੰ ਨੌਕਰੀਆਂ ਮਿਲਦੀਆਂ ਜਾਂਦੀਆਂ। ਆਪਣੇ ਚਹੇਤਿਆਂ ਨੂੰ ਆਨਲਾਈਨ ਬਹਾਨਾ ਲਾ ਕੇ ਤੇ ਸ਼ਰਤਾਂ ਲਾ ਕੇ ਵੱਡੀਆਂ ਵੱਡੀਆਂ ਲਿਮਟਾਂ ਲਾ ਕੇ ਵੱਡੀਆਂ ਵੱਡੀਆਂ ਤੇ ਸਰਮਾਏਦਾਰਾਂ ਨੂੰ ਕੰਮ ਦਿੱਤੇ ਨੇ। ਇਹਨਾਂ ਦੇ 2-2, 5-5, 10-10 ਲੱਖ ਦੇ ਕੰਮ ਕਿੱਧਰ ਗਏ ਸੁਸਾਇਟੀਆਂ ਦੇ? ਇਹ ਨਹਿਰਾਂ ਦੇ ਕੰਮ ਕਿਉਂ ਨਹੀਂ ਕਰ ਸਕਦੀਆਂ? ਕੀ ਆਪਾਂ ਇਹ ਜਿਹੜਾ ਕੰਮ ਕਰਦੀਆਂ ਨੇ ਪੰਜਾਬ ਸਰਕਾਰ ਦੇ ਕੋਆਪਰੇਟਿਵ ਸਹਿਕਾਰੀ ਸਭਾਵਾਂ ਦਾ ਐਸਾ ਤੁਸੀਂ ਘਾਣ ਕਰ ਦਿੱਤਾ, ਵਿਹਲੀਆਂ ਕਰਕੇ ਬਿਠਾ ਦਿੱਤੀਆਂ ਜੇ। ਤੁਹਾਨੂੰ ਚਿੱਠੀਆਂ ਲਿਖੀਆਂ, ਤੁਸੀਂ ਚਿੱਠੀ ਦਾ ਇੱਕ ਜਵਾਬ ਨਹੀਂ ਦਿੱਤਾ ਉਹਦੇ ਵਿੱਚ। ਇੱਥੇ ਸਮਾਪਤੀ ਕਰਦੇ ਹਾਂ, ਅੱਗੇ ਹੋਰ ਸਵਾਲ ਕਰਾਂਗਾ ਤੁਹਾਨੂੰ, ਨਿਤ ਦਿਨ ਕਰਦਾ ਰਵਾਂਗਾ ਕਿ ਬਦਲਾਅ ਵਾਲੀ ਦੱਸੋ ਇਹਦੇ 'ਚ ਕਿਹੜੀ ਗੱਲ ਹੈ ਜਿਹੜੀ ਬਦਲਾਅ ਵਾਲੀ ਆ। ਮੈਂ ਕੋਆਪਰੇਟਿਵ ਸਹਿਕਾਰੀ ਸਭਾਵਾਂ ਦੇ ਰੁਜ਼ਗਾਰ ਪ੍ਰਤੀ ਗੱਲ ਕਰਦਾ ਹਾਂ ਕਿ ਜਿੱਥੇ ਤੁਸੀਂ ਬਦਲਾਅ ਦੀ ਗੱਲ ਕਰਦੇ ਹੋ ਕਿ ਰੁਜ਼ਗਾਰ ਸਾਰਿਆਂ ਨੂੰ ਦਿੱਤਾ ਜਾਵੇਗਾ, ਸਾਰਿਆਂ ਦੀ ਝੋਲੀ ਵਿੱਚ ਪਾ ਦਿੱਤਾ ਜਾਏਗਾ, ਉਹ ਤੇ ਗਰੀਬਾਂ ਦੇ ਰੁਜ਼ਗਾਰ ਤੁਸੀਂ ਖੋਹ ਲਏ, ਸਰਮਾਏਦਾਰਾਂ ਨੂੰ ਦੇ ਕੇ ਤੁਸੀਂ ਨਵਾਜਿਆ ਹੈ। ਇਹ ਹੈ ਤੁਹਾਡੀ ਸਰਕਾਰ ਦਾ ਬਦਲਾਅ। ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।